ਧਾਰਮਿਕ ਸਥਾਨ ਦੇ ਬਾਹਰ, ਮੰਦਿਰ ਦੇ ਬਾਹਰ ਇੱਕ ਮਹੀਨੇ ਤੋਂ ਬੈਠਾ ਬਾਪੂ ਕੀ/ੜਿਆਂ ਤੋਂ ਖਾਧਾ ਜਾ ਰਿਹਾ। ਉੱਥੇ ਕਿੰਨੇ ਲੋਕ ਆਉਂਦੇ ਹੋਣੇ ਆ ਹੋਰ, ਜਿਹੜੇ ਇਹਨੂੰ ਦੇਖ ਕੇ ਵੀ ਅਣਡਿੱਠਾ ਕਰ ਜਾਂਦੇ ਸੀ। ਜੋ ਦਰਦ ਉਸ ਵੀਰ ਨੇ ਬਰਦਾਸ਼ਤ ਕੀਤਾ, ਉਹ ਅਸੀਂ ਵੀ ਤੁਹਾਨੂੰ ਬਿਆਨ ਕਰਕੇ ਨਹੀਂ ਦੱਸ ਸਕਦੇ। ਜਦੋਂ ਵੀਰ ਦੇ ਕੀੜੇ ਕੱਢਣ ਲੱਗੇ, ਮੂੰਹ ਚੋਂ ਨੱਕ ਚੋਂ ਕੀੜੇ ਬੇਅੰਤ ਨਿਕਲੇ। ਜਦੋਂ ਵੀਰ ਨੂੰ ਨਮਾਉਣ ਲੱਗੇ ਤਾਂ ਵਾਸ਼ਰੂਮ ਵਾਲੀ ਜਗ੍ਹਾ ਦੇ ਵਿੱਚ ਵੀ ਕੀੜੇ ਪਏ ਹੋਏ।
ਅੱਜ ਤੋਂ ਠੀਕ ਇੱਕ ਮਹੀਨਾ ਪਹਿਲਾਂ ਇਹ ਬਾਬਾ ਜੀ ਸਾਨੂੰ ਮਿਲੇ ਸੀਗੇ। ਇੱਥੇ ਭੰਡਾਰਾ ਸੀਗਾ, ਭੰਡਾਰੇ ਦੇ ਵਿੱਚ ਆਏ ਸੀ ਤੇ ਬਿਲਕੁਲ ਠੀਕ ਸੀ। ਅੱਜ ਸਵੇਰੇ ਮਿਲੇ ਆ ਕੇ, ਇਹਨਾਂ ਦੇ ਆਹ ਨੱਕ ਚੋਂ ਆ ਦੇਖੋ ਕੀੜੇ ਚੱਲ ਰਹੇ, ਮੂੰਹ ਚੋਂ ਕੀੜੇ ਚੱਲ ਰਹੇ। ਕਾਫੀ ਕੰਡੀਸ਼ਨ ਖਰਾਬ ਜੀ ਲੱਗ ਰਹੀ ਇਹਨਾਂ ਦੀ। कहाँ के रहने वाले हो आप? हैं? यहाँ कब आए थे? यहाँ कब आए थे? दो दिन पहले? दो महीने पहले। कहाँ से आए हो? कहाँ से आए हो? कहाँ से आए हो? कहाँ के रहने वाले हो? हैं?
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੇ ਬਜ਼ੁਰਗ ਨੂੰ ਦੇਖ ਰਹੇ ਹੋ ਨਾ ਤੁਸੀਂ, ਇਹਦਾ ਫੇਸ ਬਲਰ ਕੀਤਾ ਹੋਇਆ, ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਇਹਦੇ ਮੂੰਹ 'ਚ ਕੀੜੇ ਪਏ ਹੋਏ ਆ, ਇਹਦੇ ਨੱਕ 'ਚ ਕੀੜੇ ਪਏ ਹੋਏ ਆ। ਮਤਲਬ ਇੱਕ ਇਨਸਾਨ ਦੀ ਬਾਡੀ ਦਾ ਸਭ ਤੋਂ ਸੈਂਸਿਟਿਵ ਪਾਰਟ ਗਿਣਿਆ ਜਾਂਦਾ ਨੱਕ, ਮੂੰਹ। ਇਹ ਪਰਦੇਸੀ ਵੀਰ ਅੱਠ ਮਈ ਵੀਹ ਸੌ ਪੱਚੀ ਦਿਨ ਵੀਰਵਾਰ ਨੂੰ ਨੰਗਲ ਡੈਮ ਰੋਪੜ ਤੋਂ ਸਾਡੇ ਕੋਲੇ ਲੈ ਕੇ ਆਏ ਵੀਰ। ਇਹ ਆਈਟੀਆਈ ਦੇ ਸਾਹਮਣੇ ਪਤਾਲਪੁਰੀ ਮੰਦਿਰ ਆ, ਉਹਦੇ ਵਿੱਚ ਇਹ ਵੀਰ ਕਰੀਬ ਇੱਕ ਮਹੀਨਾ ਪਹਿਲਾਂ ਆਇਆ। ਪਰਦੇਸੀ ਵੀਰ ਨਾ ਤਾਂ ਬੋਲ ਸਕਦਾ ਸੀ, ਨਾ ਦੱਸ ਸਕਦਾ ਸੀ ਕੁਛ, ਚੁੱਪਚਾਪ ਉੱਥੇ ਬੈਠਾ, ਨਹੀਂ ਕੋਈ ਛੱਡ ਗਿਆ ਜਾਂ ਕਿਵੇਂ ਪਹੁੰਚਿਆ। ਤਾਂ ਉੱਥੇ ਟੋਨੀ ਡੱਲ ਆ ਵੀਰ ਤੇ ਕਮਲਦੇਵ ਸਨ ਆਫ ਕਮਲਦੇਵ ਡੱਲ। ਇਹ ਵੀਰ ਦਾ ਸਾਨੂੰ ਫੋਨ ਆਇਆ, ਉਹਨੇ ਜਾਣਕਾਰੀ ਦਿੱਤੀ ਵੀ ਇਦਾਂ ਕਰਕੇ ਇੱਕ ਪ੍ਰਵਾਸੀ ਵੀਰ ਲੱਗਦਾ, ਪ੍ਰਵਾਸੀ ਵੀ ਅੰਦਾਜ਼ਾ ਹੀ ਹੈ ਸਾਡਾ, ਸ਼ਾਇਦ ਉਹ ਪੰਜਾਬੀ ਬੋਲੇ, ਜਦੋਂ ਬੋਲਣ ਲੱਗ ਗਿਆ ਤਾਂ ਬੋਲ ਹੀ ਨਹੀਂ ਹੁੰਦਾ ਉਦੋਂ। ਵੀ ਮੰਦਿਰ ਵਿੱਚ ਕਰੀਬ ਇੱਕ ਮਹੀਨਾ ਹੋ ਗਿਆ ਇਹਨੂੰ ਆਏ ਨੂੰ, ਵੀ ਉਹਦੇ ਮੂੰਹ ਵਿੱਚ ਕੀੜੇ ਪਏ ਹੋਏ ਆ, ਉਹ ਬੋਲ ਨਹੀਂ ਸਕਦਾ ਤੇ ਸਰੀਰ ਤੇ ਸੱਟਾਂ ਵੀ ਲੱਗੀਆਂ ਹੋਰ। ਤਾਂ ਸਾਡੀ ਟੀਮ ਨਾਲ ਜਦੋਂ ਗੱਲ ਹੋਈ ਤਾਂ ਵੀਡੀਓ ਭੇਜੀ ਵੀਰ ਨੇ, ਤਾਂ ਅਸੀਂ ਵੀਰ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੇ ਸਾਡੇ ਕੋਲ ਲੈ ਆਓ। ਤੇ ਉਹ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹਸਨਪੁਰ supneya da ghar ਵਿੱਚ ਇਸ ਵਕਤ ਦੇ ਮਾਰੇ ਹੋਏ ਵੀਰ ਨੂੰ, ਜੋ ਕਿ ਮੰਦਬੁੱਧੀ ਜਾਪਦਾ, ਜਿਸ ਤਕਲੀਫ ਦੇ ਵਿੱਚ ਉਹ ਹੈ ਉਹਨੂੰ ਬਿਆਨ ਵੀ ਨਹੀਂ ਕਰ ਸਕਦਾ, ਆਪਣਾ ਨਾਮ ਵੀ ਨਹੀਂ ਦੱਸ ਸਕਦਾ। ਉਹ ਦਰਦ ਉਸ ਵੀਰ ਨੇ ਬਰਦਾਸ਼ਤ ਕੀਤਾ, ਉਹ ਅਸੀਂ ਵੀ ਤੁਹਾਨੂੰ ਬਿਆਨ ਕਰਕੇ ਨਹੀਂ ਦੱਸ ਸਕਦੇ। ਜਦੋਂ ਵੀਰ ਦੇ ਕੀੜੇ ਕੱਢਣ ਲੱਗੇ, ਮੂੰਹ ਚੋਂ ਨੱਕ ਚੋਂ ਕੀੜੇ ਬੇਅੰਤ ਨਿਕਲੇ। ਜਦੋਂ ਵੀਰ ਨੂੰ ਨਮਾਉਣ ਲੱਗੇ ਤਾਂ ਵਾਸ਼ਰੂਮ ਵਾਲੀ ਜਗ੍ਹਾ ਦੇ ਵਿੱਚ ਵੀ ਕੀੜੇ ਪਏ ਹੋਏ ਸੀ। ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਜ਼ਖਮ ਬਣੇ ਹੋਏ ਤੇ ਕੀੜੇ ਪਏ ਹੋਏ, ਖੁੱਡਾਂ ਬਣੀਆਂ ਹੋਈਆਂ। ਧੰਨਵਾਦ ਕਰਦੇ ਹਾਂ ਟੋਨੀ ਢੱਲ ਦਾ ਤੇ ਸਾਹਿਲ ਢੀਂਗਰਾ ਵੀਰ ਦਾ, ਜਿਹੜੇ ਇਸ ਬਜ਼ੁਰਗ ਨੂੰ supneya da ghar ਤੱਕ ਲੈ ਕੇ ਆਏ। ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਬਾਪੂ ਦਾ ਚਿਹਰਾ, ਇਸ ਵੀਰ ਦਾ ਚਿਹਰਾ ਜ਼ਰੂਰ ਦੇਖੋ, ਤਾਂ ਜੋ ਇਹਦੇ ਬਾਰੇ 'ਚ ਕੁਝ ਪਤਾ ਲੱਗ ਸਕੇ, ਕੋਈ ਜਾਣਕਾਰੀ ਮਿਲ ਸਕੇ। ਅੱਗੇ ਨਾਲੋਂ ਹਾਲਤ ਠੀਕ ਆ, ਕੀੜੇ ਸਾਰੇ ਕੱਢ ਦਿੱਤੇ ਗਏ ਨੇ। ਈ ਐਨ ਟੀ ਵਾਲੇ ਡਾਕਟਰ ਨੂੰ ਦਿਖਾਇਆ, ਅੰਦਰੋਂ ਵੀ ਨੱਕ ਦੇ ਵਿੱਚੋਂ ਕਾਫੀ ਡੀਪ ਕੀੜੇ ਸੀਗੇ, ਉਹ ਵੀ ਕਢਾਏ। ਤੇ ਹੁਣ ਬ੍ਰੇਨ ਦੇ ਕੁਝ ਟੈਸਟ ਹੋਏ ਆ, ਉਹਦੀ ਰਿਪੋਰਟ ਆਊਗੀ ਵੀ ਕਿਤੇ ਅੰਦਰ ਅੱਗੇ ਬ੍ਰੇਨ ਤੱਕ ਤਾਂ ਨਹੀਂ ਪਹੁੰਚੇ ਕੀੜੇ, ਕਿਉਂਕਿ ਨੱਕ, ਮੂੰਹ, ਅੱਖ, ਕੰਨ ਇਹ ਸਾਰਾ ਇੱਕੋ ਹੀ ਰਸਤਾ। ਤੇ ਆਪਾਂ ਮਹਿਸੂਸ ਵੀ ਨਹੀਂ ਕਰ ਸਕਦੇ ਵੀ ਇਸ ਵੀਰ ਨੂੰ, ਇਸ ਵਕਤ ਦੇ ਮਾਰੇ ਹੋਏ ਰੱਬ ਦੇ ਬੰਦੇ ਨੂੰ ਕਿੱਦਾਂ ਮਹਿਸੂਸ ਹੁੰਦਾ ਸੀ, ਕਿੱਦਾਂ ਇਹਨੂੰ ਦਰਦ ਹੁੰਦਾ ਸੀ, ਕਿੱਦਾਂ ਕੀੜੇ ਅੰਦਰ ਕੁਲਬੁਲ ਕੁਲਬੁਲ ਕਰਦੇ ਨੱਕ ਦੇ ਵਿੱਚੋਂ ਮੂੰਹ ਤੇ, ਤੇ ਮੂੰਹ ਦੇ ਵਿੱਚ ਵੜੀ ਜਾਂਦੇ ਸੀ ਤੇ ਮੂੰਹ ਦੇ ਵਿੱਚੋਂ ਨੱਕ 'ਚ ਵੜੀ ਜਾਂਦੇ ਸੀ। ਇੰਨੀ ਵੀ ਸੋਝੀ ਨਹੀਂ ਸੀ ਵੀ ਹੱਥ ਨਾਲ ਆਪਣਾ ਨੱਕ ਸਾਫ਼ ਕਰ ਲਵੇ। ਐਸੀਆਂ ਰੂਹਾਂ ਜਿਨ੍ਹਾਂ ਨੂੰ ਲੋਕ ਰੱਬ ਦਾ ਦਰਜਾ ਦਿੰਦੇ ਸੀ ਵੀ ਇਹ ਲੋਕ ਦੂਜੇ ਰੱਬ ਨੇ, ਜਿਹੜੇ ਸਿੱਧੇ ਪੱਧਰੇ ਭੋਲੇ ਲੋਕ, ਜਿਨ੍ਹਾਂ ਨੂੰ ਕਿਸੇ ਦਾ ਮਾੜਾ, ਕਿਸੇ ਦਾ ਚੰਗਾ, ਕਿਸੇ ਦਾ ਉੱਚਾ, ਕਿਸੇ ਦਾ ਨੀਵਾਂ, ਪਰ ਅੱਜ ਐਸੇ ਲੋਕਾਂ ਦੇ ਕੀੜੇ ਪੈ ਰਹੇ। ਤੇ ਉਹ ਵੀ ਧਾਰਮਿਕ ਸਥਾਨ ਦੇ ਬਾਹਰ, ਮੰਦਿਰ ਦੇ ਬਾਹਰ ਇੱਕ ਮਹੀਨੇ ਤੋਂ ਬੈਠਾ ਬਾਪੂ ਕੀ/ੜਿਆਂ ਤੋਂ ਖਾਧਾ ਜਾ ਰਿਹਾ। ਉੱਥੇ ਕਿੰਨੇ ਲੋਕ ਆਉਂਦੇ ਹੋਣੇ ਆ ਹੋਰ, ਜਿਹੜੇ ਇਹਨੂੰ ਦੇਖ ਕੇ ਵੀ ਅਣਡਿੱਠਾ ਕਰ ਜਾਂਦੇ ਸੀ। ਤੇ ਪਤਾਲਪੁਰੀ ਮੰਦਿਰ ਦੇ ਸਾਹਮਣੇ ਨੰਗਲ ਡੈਮ ਇਲਾਕਾ, ਭਾਖੜਾ ਨੰਗਲ ਡੈਮ, ਜ਼ਿਲ੍ਹਾ ਰੋਪੜ ਦੇ ਵਿੱਚ ਸੀ, ਜਿੱਥੋਂ ਅਸੀਂ ਇੱਕ ਡਾਕਟਰ ਵੀਰ ਨੂੰ ਲੈ ਕੇ ਆਏ ਸੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ, M B B S doctor. Doctor ਸਾਹਿਬ ਸਾਡੇ ਕੋਲੇ ਅੱਜ ਵੀ supneya da ghar ਵਿੱਚ ਰਹਿੰਦੇ ਆ, ਤੇ ਉਸੇ ਇਲਾਕੇ ਤੋਂ ਜਿੱਥੋਂ ਡਾਕਟਰ ਤਲਵਾੜ ਨੂੰ ਲੈ ਕੇ ਆਏ। waheguru ਜੀ ਕਾ ਖਾਲਸਾ, waheguru ਜੀ।